ਜੀ ਭਾਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ? ਕਹਿੰਦੇ ਮੈਸੇਜ ਦੇਣਾ।
ਮੈਂ ਤਾਂ ਸਰਕਾਰ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਭਾਜੀ, ਜਦੋਂ ਅਸੀਂ ਵੋਟਾਂ ਦਿੰਦੇ ਆ ਉਦੋਂ ਸਾਡੀਆਂ ਮਿੰਨਤਾਂ ਕਰਦੇ ਆ ਜੀ, ਉਹ ਕਰਦੇ ਕਿ ਨਹੀਂ ਕਰਦੇ ਭਾਜੀ? ਤੇ ਨੰਬਰ 2, ਜੇ ਇੰਨਾ ਹੀ ਕੰਮ ਉਹਨਾਂ ਨੇ ਪਹਿਲਾਂ ਰਲ ਕੇ ਕੀਤਾ ਹੁੰਦਾ, ਸਾਨੂੰ ਅੱਜ ਦਿਨ ਨਾ ਦੇਖਣੇ ਪੈਂਦੇ।
ਆਪਣਾ ਪਿੰਡ ਕਿਹੜਾ?
ਚਰਾਣ ਆ, ਮੈਂ ਮੌਜੂਦਾ ਪੰਚ ਆ, ਮਨਜੀਤ ਸਿੰਘ ਨਾਂ ਆ ਮੇਰਾ, ਯਾਦ ਪੰਚ। ਹਾਂਜੀ, ਸਾਨੂੰ ਇਹ ਦਿਨ ਨਾ ਦੇਖਣਾ। ਕੋਈ ਵੀ ਇੱਥੇ ਆਇਆ, ਕਿਸੇ ਨੇ ਇੱਕ ਵੀ ਟਰਾਲੀ ਨਹੀਂ ਭੇਜੀ ਕੋਈ ਮਤਲਬ।
ਵੱਡੀ ਗੱਲ ਇਹ ਆ।
ਹਾਂਜੀ, ਕਿਸੇ ਨੇ ਟਰਾਲੀ ਨਹੀਂ ਭੇਜੀ ਮੰਤਰੀ ਨੇ ਕਿ ਆਹ ਸਾਡੀ ਟਰਾਲੀ ਆ, ਅਸੀਂ ਪਾਵਾਂਗੇ ਇੱਕ ਬੋਰਾ। ਕਿਸੇ ਮੰਤਰੀ ਨੇ ਨਹੀਂ ਇਹ ਕਿਹਾ, ਕਿਸੇ ਮੁਲਾਜ਼ਮ ਨੇ ਇੱਕ ਬੋਰਾ ਚੱਕਿਆ। ਆਹ ਜਿੰਨੇ ਵੀ ਸਾਡੇ ਨਾਲ 25 ਪਿੰਡਾਂ ਦੇ ਨੌਜਵਾਨ ਆ, 25 ਪਿੰਡਾਂ ਦੇ ਵਾਸੀ ਆ, ਉਹਨਾਂ ਨੇ ਕੰਮ ਕੀਤਾ ਸਾਰਾ।
ਇਹ ਜਿਹੜੇ ਮੈਂ ਕਹਿੰਦਾ ਪ੍ਰਸ਼ਾਸਨ ਵਾਲੇ ਆ ਜਾਂ ਸਿਆਸਤ ਦੇ ਤੰਬੂ ਲਾ ਕੇ ਨਹੀਂ ਬੈਠੇ ਇੱਧਰ?
ਬਸ ਇਹਨਾਂ ਨੇ ਇਹੀ ਕੰਮ ਕਰਨਾ।
ਫਰਾਟਾ ਲੱਗਾ ਆ।
ਫਰਾਟਾ ਲੱਗਾ, ਨਿਆਰੇ ਨਾਲ ਬੈਠੇ ਆ ਜੀ। ਸਾਡੇ ਵੱਲ ਹੜ ਜਵੇ ਨਾਲ ਲੋ ਜਾਂ ਮਰਜ਼ੀ ਕੁਝ ਹੋ ਜਾਵੇ, ਬਸ ਇਹਨਾਂ ਨੂੰ ਜਿੰਨੇ ਸਾਡੇ ਮਤਲਬ ਮੈਂਬਰ ਖੜੇ ਆ।
ਫੋਟੋ ਪਾ ਕੇ ਇੱਥੋਂ ਗਾਣਾ ਐ ਲਾਦੇ, ਸਾਰਾ ਕੰਮ ਇਹ ਕਰਦੇ ਆ।
ਹਾਂ, ਇਹੀ ਕੰਮ ਕਰਦੇ ਆ, ਕਰਦੇ ਕੁਝ ਨਹੀਂ। 2 ਮਿੰਟ ਰੁਕਣਾ, ਆ ਜਾਣਾ, ਜਾਂ 2 ਮਿੰਟ ਸਾਡੇ ਨਾਲ ਰਵੇ ਇੱਥੇ, ਕੰਮ ਕਰੇ, ਪਤਾ ਲੱਗੇ ਉਹਨਾਂ ਨੂੰ।
ਜਾਂ ਤਾਂ 2 ਮਿੰਟ ਥੱਲੇ ਆਉਣ,
ਹਾਂਜੀ।
ਆ ਮੁੰਡਿਆਂ ਦੀ ਸੇਵਾ ਨੂੰ ਵੀ ਸਲਾਮ ਹੈ ਜੀ, ਦੇਖੋ।
ਸਾਡੀਆਂ ਕੱਲ ਦੀ ਵੀ ਟਰਾਲੀਆਂ ਚਰਾਣ ਤੋਂ ਭਰ ਕੇ ਆ ਦੋ ਟਰਾਲੀਆਂ ਅੱਜ ਮੁੰਡਿਆਂ ਨੇ ਭੇਜੀਆਂ, ਨੌਜਵਾਨ ਸਭਾ ਨੇ ਸਾਡੀਆਂ ਨੇ। ਉਹਨਾਂ ਦਾ ਬਹੁਤ ਧੰਨਵਾਦੀ ਕਰਦੇ ਹਾਂ ਅਸੀਂ ਵੀ।
ਅਸੀਂ ਹੁਣ ਕਿੰਨੇ ਚਰਾਣ ਤੋਂ ਕਿੰਨੇ ਮੈਂਬਰ ਆਏ ਆ ਅਸੀਂ?
ਅਸੀਂ ਚਰਾਣ ਤੋਂ ਘੱਟੋ ਘੱਟ 200-150 ਬੰਦਾ ਆਇਆ ਸੀ ਪਹਿਲਾਂ। ਅੱਜ ਹੁਣ ਟਰਾਲੀਆਂ ਲੈਣ ਗਏ ਆ ਮੁੰਡੇ, ਅਸੀਂ ਮੌਕੇ ਤੇ ਖੜੇ ਲਾਉਣ।
ਅਸੀਂ 150-200 ਬੰਦਾ ਆਇਆ ਜੀ ਇੱਥੇ। ਹੁਣ ਵੀ ਹੈਗੇ ਆ।
ਅਸੀਂ ਆਪਣੀ ਆਪਣੀ ਹਿਫਾਜ਼ਤ ਆਪ ਕਰਨਾ ਚਾਹੁੰਦੇ। ਸਾਡੇ ਜਾਂ ਔਖੇ ਵੇਲੇ ਨਹੀਂ ਕੰਮ ਆਣਾ, ਤੁਸੀਂ ਹੁਣ ਆਨੇ ਕਰਨ ਫੋਟੋ ਕਰਾਉਣ ਆਉਂਦੇ ਯਾਰ ਭਾਜੀ।
ਪੰਚ ਸਾਹਿਬ, ਔਖਾ ਵੇਲਾ ਵੀ ਨਹੀਂ ਲਿਆਂਦਾ।
ਹਾਂਜੀ, ਇਹਨਾਂ ਨੇ ਲਿਆਂਦਾ।
ਤੁਹਾਡੀ ਅਣਗਹਿਲੀ ਕੁਤਾਹੀ ਨਾਲ ਔਖਾ ਵੇਲਾ, ਹੁਣ ਔਖੇ ਵੇਲੇ ਖੜੋ ਤੁਸੀਂ।
ਹਾਂ, ਖੜਦੇ ਵੀ ਨਹੀਂ ਭਾਜੀ ਨਾਲ। ਜੇ ਇਹਨਾਂ ਨੂੰ ਉਹੀ ਕਹਿੰਦਾ, ਜੇ ਪਹਿਲਾਂ ਬੰਨ ਪੱਕਾ ਕੀਤਾ ਹੁੰਦਾ, ਸਾਨੂੰ ਇਹ ਦਿਨ ਨਾ ਦੇਖਣੇ ਪੈਂਦੇ।
ਪੰਚ ਸਾਹਿਬ, ਮੈਂ ਨਾ ਘੱਟੋ ਘੱਟ 10 ਵੀਡੀਓ ਪਾ ਦਿੱਤੀਆਂ।
ਹਾਂਜੀ।
ਇਹ ਜਿਹੜਾ ਸਟੱਡ ਹੈ ਇੱਥੇ ਨਾ, ਕਹਿੰਦੇ 600 ਫੁੱਟ ਪਾਸ ਹੋਇਆ ਸੀ। ਜੇ ਲੱਗ ਜਾਂਦਾ, ਇਹ ਦਿਨ ਦੇਖਣੇ ਨਾ ਪੈਂਦੇ।
ਹਾਂਜੀ, ਲੱਗਣਾ ਚਾਹੀਦਾ ਸੀ, ਫਿਰ ਕਿਉਂ ਨਹੀਂ ਲਾਇਆ?
ਕਾਗਜ਼ਾਂ 'ਚ ਲੱਗ ਗਿਆ ਸ਼ਾਇਦ।
ਫਿਰ ਉਹ ਅੱਗੇ ਪਿੱਛੇ ਕਰਕੇ ਕੰਮ ਕਾਲਾ ਮਾਲਾ ਕਰਕੇ ਜੀ।
ਹੁਣ ਵੀ ਸਾਡੇ ਸਿਰਾਂ ਤੋਂ ਕਮਾਈ ਕਰਨੀ।
ਹਾਂਜੀ, ਹੁਣ ਵੀ ਸਾਡੇ ਸਿਰਾਂ ਤੋਂ ਕਰਨੀ।
ਹੁਣ ਵੀ ਕਹੀ ਜਾਂਦੇ ਲੇਬਰ 200 ਮੇਰੀ ਆ, 150 ਮੇਰੀ ਆ, ਪਤਾ ਨਹੀਂ ਕਾਗਜ਼ਾਂ 'ਚ ਆ ਕਿਹਦੇ ਸਿਰ ਬੋਲੀ ਜਾਂਦੇ ਆ।
ਹਾਂਜੀ, ਉਹੀ ਤਾਂ ਗੱਲ ਆ। ਆ ਜੇਸੀਬੀ ਕੱਲ ਆਈਆਂ ਜੀ, ਉਹ ਵੀ ਵਿਚਾਰਿਆਂ ਨੇ ਆਪਣੇ ਬੰਦਿਆਂ ਨੇ ਤੇਲ ਇਕੱਠਾ ਕਰਕੇ ਲਿਆਂਦਾ ਜੀ।
ਦੇਣੀ ਕਿਸੇ ਨੇ, ਜਿਹੜੀ ਅਸੀਂ ਆਏ ਆ, ਲੇਬਰ ਥੋੜ੍ਹਾ ਦੇਣੀ ਕਿਸੇ ਨੇ।
ਉਹ ਨਹੀਂ ਨਾ ਰੱਖਦਾ, ਉਹਨੇ ਨਹੀਂ ਰੱਖਣੀ, ਉਹਨੇ ਮੁੱਲ ਮੋੜਨਾ। ਸਰਕਾਰ ਦਾ ਕੋਈ ਆਸਰਾ ਨਹੀਂ, ਸੱਚੀ ਸਰਕਾਰ ਦਾ ਆਸਰਾ।
ਹਾਂਜੀ ਹਾਂਜੀ, ਬਾਕੀ ਮੈਂ ਇਹੀ ਮੈਸੇਜ ਕਰਨਾ ਚਾਹੁੰਦਾ, ਜੇ ਤੁਸੀਂ ਵੋਟ ਪਾਣੀ ਐਤਕੀ ਸੋਚ ਸਮਝ ਕੇ ਪਾਓ। ਜੇ ਤੁਹਾਨੂੰ ਚੰਗਾ ਲੱਗਾ ਤਾਂ ਪਾਓ, ਨਹੀਂ ਤਾਂ ਪਾਓ ਨਾ, ਬਾਈਕਾਟ ਕਰੋ। ਨੋਟਾ ਦੇ ਵਿੱਚ ਸਰਕਾਰ ਬਣੀ ਨਹੀਂ ਨਾ ਇੱਕ ਵਾਰੀ। ਮੈਂ ਉਹੀ ਮੈਸੇਜ ਦੇਣਾ ਚਾਹੁੰਦਾ, ਇੱਕ ਵਾਰੀ ਸਾਡੇ ਪੰਜਾਬ 'ਚ ਵੀ ਨਾ
ਦੇਖੋ ਭਾਜੀ, ਪੰਚ ਸਾਹਿਬ ਦੇ ਕਹਿਣ ਦਾ ਮਤਲਬ ਨੋਟਾ ਨੂੰ ਪਾ ਦਿਓ, ਇਹ ਨਹੀਂ ਕਿ ਪੈਸੇ ਲੈ ਕੇ। ਥੱਲੇ ਹੁੰਦਾ none of these, none of these aspirants। ਸਾਨੂੰ ਇਹਨਾਂ ਚੋਂ ਕੋਈ ਵੀ ਜਿਹੜਾ ਆ, ਜਿਹਨੇ ਅਪਲਾਈ ਕੀਤਾ ਕੈਂਡੀਡੇਟ ਨਹੀਂ ਚਾਹੀਦਾ।
ਹਾਂਜੀ ਹਾਂਜੀ, ਉਹੀ ਤਾਂ ਗੱਲ ਆ ਜੀ। ਅਸੀਂ ਕੰਮ ਨੂੰ ਵੋਟ ਪਾਉਂਦੇ ਆ, ਕੰਮ ਸਾਡਾ ਹੁੰਦਾ ਕਾਹਤੋਂ ਨਹੀਂ ਫਿਰ? ਅਸੀਂ ਨਹੀਂ ਦਿਨ ਦੇਖਣੇ ਪੈਂਦੇ। ਉਹ ਗੱਲ ਆ ਜੀ।
ਜੀ ਪੰਚ ਸਾਹਿਬ, ਬਹੁਤ ਚੰਗਾ ਲੱਗਿਆ, ਖੁੱਲ੍ਹ ਕੇ ਬੋਲੇ, ਤੁਹਾਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਹੈ, ਇਸੇ ਮੌਕੇ ਦੀ ਅਸਲੀਅਤ ਸੱਚਾਈ ਦਿਖਾਈ ਹੈ, ਚਾਨਣਾ ਪਾਇਆ, ਕਿਉਂਕਿ ਸੂਰਜ ਥੱਲੇ ਤਪਦੀ ਧੁੱਪ ਹੋਵੇ ਚਾਹੇ ਮੀਂਹ ਵਰਦਾ ਸੀ, ਇਹੀ ਖੜੇ ਆ ਇੱਥੇ। ਤੁਸੀਂ ਵਿਜੇ ਮਾੜੇ ਇੱਕ ਵਾਰੀ ਮੇਰਾ ਭਰਾ ਘੁਮਾ ਦੇ 360, ਦੇਖੀ ਕੋਈ ਹੈ ਕੋਈ ਸਿਆਸਤ ਚਿੱਟ ਕੱਪੜੀਆਂ ਨਜ਼ਰ ਆਉਂਦਾ ਹੈ? ਆਊਗਾ।
ਆਊਗਾ, ਉਹਨਾਂ ਦੀਆਂ ਰੀਲਾਂ 'ਚ ਨਜ਼ਰ ਆਊਗੇ।
ਆਣਾ ਜ਼ਰੂਰ ਆ, ਬਸ ਫੋਟੋ ਕਰਾਣੀ 2 ਮਿੰਟ ਏਦਾਂ, ਬਸ ਚੱਲ ਜਾਣਾ। ਇਹ ਕਿਆ ਗੱਲਾਂ ਯਾਰ ਭਾਜੀ।
ਇਹ ਅਸਲ 'ਚ ਭਾਜੀ ਪਤਾ ਕੀ, ਅਸੀਂ ਲੋਕ ਨਾ ਮਰਿਆਦਾ 'ਚ ਬੱਝਦੇ, ਜੁੱਤੀ ਲਾਹ ਲਵੇ, ਗਿਣੇ ਕੋਈ ਨਾ।
ਵਿੱਚ ਕੰਮ ਕਰਨਾ ਚਾਹੀਦਾ ਯਾਰ। ਠੀਕ ਹੈ ਭਾਜੀ।
ਚਲੋ ਤੁਸੀਂ ਲਾਈਓ ਨਾ, ਪਰ ਇਹਨਾਂ ਦੀ ਔਕਾਤ ਇਹ ਹੈ।
ਹਾਂਜੀ ਹਾਂਜੀ ਹਾਂਜੀ, ਚਲੋ ਬਹੁਤ ਠੀਕ ਹੈ ਭਾਜੀ।
ਠੀਕ ਹੈ। ਟਰਾਲੀ ਤੁਸੀਂ ਉੱਥੋਂ ਭਰ ਕੇ ਲੈ ਕੇ ਆਏ?
ਹਾਂਜੀ, ਸੈਦਪੁਰ।
ਮਤਲਬ ਬਾਰਦਾਨੇ ਬੋਰਿਆਂ 'ਚ ਵੀ ਉੱਥੋਂ ਪਈ ਆ?
ਹਾਂਜੀ ਹਾਂਜੀ, ਉੱਥੋਂ ਆਪਣੇ ਭਰੇ।
ਠੀਕ ਹੈ, ਹੋਰ ਵੀ ਟਰਾਲੀਆਂ ਆਈਆਂ?
ਪਹਿਲਾਂ ਵੀ ਲਾਹ ਕੇ ਗਏ ਚਾਰ ਟਰਾਲੀਆਂ।
ਕੱਲ੍ਹ ਵੀ ਲੈ ਕੇ ਆਏ ਜੀ, ਅੱਜ ਵੀ 6-7 ਅੱਜ ਲੈ ਕੇ ਆਏ ਬਲੂਰਾਂ ਤੋਂ ਹੀ।
ਤੇ ਇੱਥੇ ਤੱਕ ਆਉਣਾ ਜਿਵੇਂ ਚੜ੍ਹਾਈ ਜੀ ਬੜੀ ਟੇਢੀ ਮੇਢੀ ਆ, ਔਖਾ ਤਾਂ ਹੁੰਦਾ।
ਹਾਂਜੀ ਹਾਂਜੀ, ਔਖਾ ਤਾਂ ਹੁੰਦਾ ਜੀ।
ਖਤਰਾ ਜਿਹਾ ਤਾਂ ਬਣਦਾ ਆ।
ਹਾਂਜੀ ਹਾਂਜੀ, ਇਹ ਤਾਂ ਹੈ।
ਟਰੈਕਟਰ ਇੰਨੀ ਕੁ ਜਗ੍ਹਾ 'ਚ ਘੁਮਾਉਣਾ ਵੀ ਬਹੁਤ ਔਖਾ।
ਬਹੁਤ ਔਖਾ ਜੀ, ਰਿਸਕ ਦਾ ਕੰਮ ਆ ਜੀ।
ਅੱਛਾ, ਜਿਹੜੇ ਹੋਰ ਭੈਣ ਭਰਾ ਲੈ ਕੇ ਆਉਣਾ ਚਾਹੁੰਦੇ ਆ, ਉਹਨਾਂ ਨੂੰ ਕੀ ਸਲਾਹ ਦੋਗੇ ਕਿ ਬਾਰਦਾਨੇ 'ਚ ਪਾ ਕੇ ਲੈ ਕੇ?
ਹਾਂਜੀ ਹਾਂਜੀ, ਲੈ ਕੇ ਆਣ।
ਬਾਰਦਾਨੇ 'ਚ ਲੈ ਕੇ ਆਣ,
ਜੇ ਬੋਰੇ ਨਹੀਂ ਹੈਗੇ ਤਾਂ ਇੱਥੋਂ ਬੋਰੇ ਲੈ ਲੈਣੇ, ਇੱਥੋਂ ਦੇ ਦਿੰਦੇ ਬੋਰੇ।
ਔਖਾ ਬਹੁਤ ਹੁੰਦਾ ਜੀ ਲਾਹੁਣੀ ਫਿਰ ਇੱਥੇ।
ਹਾਂ, ਫਿਰ ਲਾਹੁਣੀ ਔਖੀ, ਭਰਨੀ ਔਖੀ ਆ। ਹੈਂ? ਤੇ ਇਹ ਸੈਦਪੁਰ ਤੋਂ ਤੁਹਾਡਾ ਪਿੰਡ?
ਸੈਦਪੁਰ, ਇਹ ਬਲੂਰਾਂ ਸੱਚ।
ਉਹ ਸਾਂਝਾ ਇਕੱਠਾ ਹੀ ਹੈ ਲਾਗੇ ਲਾਗੇ।
ਤਿੰਨਾਂ ਦਾ ਬਲੂਰਾ ਆ ਭਾਜੀ।
ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ, ਤੂੰ ਇਹਨਾਂ ਨਾਲ ਹੀ ਆਇਆ?
ਪੰਜ ਟਰਾਲੀਆਂ ਲੈ ਕੇ ਆਏ ਜੀ ਬੋਰੇ ਭਰ ਕੇ।
ਠੀਕ ਹੈ ਜੀ, ਪਿੰਡ?
ਬਹਿਲੂਰ ਕਲਾਂ ਜੀ।
ਬਹਿਲੂਰ ਕਲਾਂ।
ਬਲੂਰ ਕੇ ਸੰਗਤ ਲੈ ਕੇ ਆਈ ਹੈ ਭਰ ਕੇ।
ਜੀ, ਸੰਗਤ ਲੈ ਕੇ ਆਈ ਹੈ।
ਹਾਂਜੀ।
ਕਰਾਉਣ ਵਾਲਾ ਉਹ ਆ ਔਰ ਜ਼ਰੀਆ ਸੰਗਤ
ਹਾਂ, ਬੋਰੇ ਬੋਰੇ ਚਾਹੀਦੇ ਆ, ਬੋਰੇ ਅਸੀਂ ਸੋ ਜਾ ਕੇ ਭਰਦੇ ਆ ਜੀ, ਬੋਰੇ ਘੱਟ ਆ ਜਾ ਕੇ ਭਰਦੇ ਆ ਦੁਬਾਰਾ ਟਰਾਲੀਆਂ ਜੀ।
ਜੀ। ਚਲੋ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਭਾਜੀ। ਠੀਕ ਹੈ ਛੋਟੇ ਵੀਰ, ਠੀਕ ਹੈ ਵੀਰੇ, ਇਹ ਮਿਹਨਤ ਨੂੰ ਸਲਾਮ ਆ। ਬਦਨਾਮ ਨਾ ਕਰਿਆ ਕਰੋ, ਹੁਣ ਮੇਰੇ ਮੂੰਹ ਚੋਂ ਗਾਲ ਵੀ ਨਿਕਲ ਗਈ ਆ ਕਿ ਪੰਜਾਬੀ ਨਸ਼ੇ ਕਰਦੇ ਆ। ਆਹ ਨਸ਼ਾ ਇਹਨਾਂ ਨੂੰ ਇੱਕ ਦੂਜੇ ਦੀ ਹਿਫਾਜ਼ਤ ਕਰਨ ਦਾ ਆ, ਐਵੇਂ ਬਦਨਾਮ ਨਾ ਕਰੋ। ਹੁਣ ਬਾਕੀ ਸੂਬੇ ਵਾਲੇ ਪੁੱਛੀ ਵੀ ਜਾਂਦੇ ਆ ਵੀ ਇਹ ਖਾਂਦੇ ਕੀ ਆ, ਐਡਾ ਮੀਂਹ ਐਡਾ ਪਾਣੀ ਚੜ੍ਹਿਆ ਪਿਆ, ਫਿਰ ਵੀ ਨਹੀਂ ਡਰਦੇ, ਪਹੁੰਚੀ ਜਾਂਦੇ ਬੰਨ੍ਹ ਤੇ। ਕੋਈ ਹੋਰ ਹੋਵੇ ਤਾਂ ਸੂਬਾ ਛੱਡ ਕੇ ਭੱਜ ਜਾਵੇ ਜੀ। ਬਹੁਤ ਸ਼ੁਕਰੀਆ ਵੀਰੇ।